ਇੱਕ ਨੌਜਵਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਕੋਲ ਆਇਆ ਕਰੇ ਤੇ ਉਹਦਾ ਵਿਆਹ ਹੋ ਗਿਆ। ਮਹਾਰਾਜ ਸ਼ਾਮ ਨੂੰ ਗਏ ਤੇ ਕੁਦਰਤੀ ਤੌਰ ਤੇ ਗੁਰਦੇਵ ਨੂੰ ਵੇਖ ਕੇ ਨਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੂਜੀ ਵੱਟੇ ਪੈ ਗਿਆ ਤੇ ਮਹਾਰਾਜ ਨੇ ਪਛਾਣ ਲਿਆ। ਕਹਿਣ ਲੱਗੇ, ਕਾਕਾ ਕੀ ਗੱਲ ਹੈ, ਕੋਈ ਨਾਰਾਜ਼ ਹੈ? ਸਾਨੂੰ ਵੇਖ ਕੇ ਪਾਸਾ ਵੱਟ ਲਿਆ ਈ, ਆਉਣਾ ਪਿਆ। ਕਹਿੰਦੇ, ਕੀ ਗੱਲ ਕਾਕਾ, ਕਦੇ ਆਇਆ ਨਹੀਂ, ਤੈਨੂੰ ਇੰਨੇ ਮਹੀਨੇ ਹੋ ਗਏ। ਕਹਿਣ ਲੱਗਾ, ਜੀ ਮੈਂ ਵਿਆਹਿਆ ਗਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਹੱਸ ਕੇ ਖਿੜਖੜਾ ਕਹਿਣ ਲੱਗੇ ਵੀ ਚੰਗਾ ਪਵਾੜਾ ਪਿਆ, ਨਵਾਂ ਵਿਆਹ ਕਿ ਸਾਡੇ ਕੋਲ ਆਉਣ ਵੀ ਹਟ ਗਏ। ਕਹਿਣ ਲੱਗਾ, ਜੀ ਮੇਰਾ ਲੋਕਾਂ ਨਾਲੋਂ ਫਰਕ ਹੈ। ਕਹਿੰਦੇ, ਨਵਾਂ? ਮੇਰੀ ਜੀ ਘਰਵਾਲੀ ਮੇਰੇ ਨਾਲ ਇੰਨਾ ਪ੍ਰੇਮ ਕਰਦੀ, ਉਹ ਕਹਿੰਦੀ ਵੀ ਜੇ ਸੱਜੇ ਖੱਬੇ ਹੋਏ ਤਾਂ ਮੈਂ ਮਰ ਜਾਂਗੀ। ਉਹ ਗੁਰਦੇਵ ਕਹਿਣ ਲੱਗੇ, ਤੂੰ ਤਾਂ ਪਵਾੜਾ ਪਾ ਲਿਆ, ਵਿਆਹ ਕਾਹਦਾ ਕਰਾਇਆ, ਪਵਾੜਾ ਪਾ ਲਿਆ। ਬੜਾ ਸਨੇਹ। ਕਹਿਣ ਲੱਗੇ, ਤੇਰਾ ਸਨੇਹ ਢਾਹ ਦਿੰਨੇ ਆ। ਮਹਾਰਾਜ ਨੇ ਉਹਨੂੰ ਪ੍ਰਾਣਾਯਾਮ ਦਾ ਤਰੀਕਾ ਸੁਣਾਇਆ ਵੀ ਪ੍ਰਾਣ ਢਾਲਾ ਤੇ ਤੈਨੂੰ ਵਿਖਾ ਦਿੰਨੇ ਆ। ਉਹਨੇ ਦੋ ਮਹੀਨੇ ਚ ਟ੍ਰੇਨਿੰਗ ਕਰ ਲਈ। ਕਹਿਣ ਲੱਗੇ, ਅੱਜ ਵਿਖਾਉਣੇ ਵੀ ਕੋਈ ਕਿਸੇ ਨਾਲ ਨਹੀਂ ਮਰਦਾ। ਉਹਨੇ ਪ੍ਰਾਣ ਚੜਾ ਲਿਆ ਤੇ ਸਵੇਰੇ ਦਿਨ ਚੜਿਆ ਤੇ ਘਰ ਵਾਲੀ ਕਹਿਣ ਲੱਗੀ, ਜੀ ਮੱਝ ਚੋ। ਉਹ ਹੁਣ ਸਿਖਾਇਆ ਸੀ ਤੇ ਚੁੱਪ ਕਰਕੇ ਲਿਆ ਨਾ, ਤੇ ਘਰ ਵਾਲੀ ਕਹਿਣ ਲੱਗੀ ਤੇ ਕੰਮ ਖਰਾਬ ਹੋ ਗਿਆ, ਮਰ ਗਿਆ ਉਂਤਰਾ, ਤੇ ਜੇ ਮੈਂ ਰੋਂਦੀ ਪਿੱਟਦੀ ਆ ਤੇ ਲੋਕਾਂ ਨੇ ਆਖਣਾ ਮੈਂ ਭੁੱਖੀ ਮਰ ਜੂੰਗੀ। ਉਹ ਕੁਦਰਤੀ ਤੌਰ ਤੇ ਥੋੜਾ ਜਿਹਾ ਦੁੱਧ ਪਿਆ ਸੀ ਤੇ ਉਹਨੇ ਖੀਰ ਬਣਾ ਲਈ ਤੇ ਦੋ ਰੋਟੀਆਂ ਦਾ ਆਟਾ ਗੁੱਧਾ ਤੇ ਉਹਦੇ ਵਿੱਚ ਸ਼ੱਕਰ ਪਾ ਕੇ ਤੇ ਚੂਰੀ ਗੁੰਨ ਕੇ ਰੱਖ ਲਈ ਤੇ ਕਹਿਣ ਲੱਗੀ ਵੀ ਹੁਣ ਖੀਰ ਖਾ ਲੈਣੀ ਆ ਤੇ ਮੁੜ ਕੇ ਦਾਅ ਲੱਗਾ ਤੇ ਚੂਰੀ ਖਾ ਲਾਂਗੀ। ਇਹ ਸਾਨੂੰ ਪੜ੍ਹਾਇਆ ਗਿਆ ਟਕਸਾਲ ਸੰਤ ਕਰਤਾਰ ਸਿੰਘ ਹੋਰਾਂ ਨੇ। ਜਦੋਂ ਉਹਨੇ ਐਨ ਪੇਟ ਭਰ ਲਿਆ ਨਾ ਖੀਰ ਖਾ ਕੇ ਤੇ ਮੁੜ ਕੇ ਚੀਕ ਮਾਰੀ, ਪੇਟ ਭਰਿਆ ਹੋਵੇ ਨਾ ਤੇ ਫਿਰ ਚੀਕ ਚੰਗੀ ਵੱਜਦੀ, ਭੁੱਖੇ ਨੇ ਕੀ ਗਾਉਣਾ। ਆਂਢੀ ਗੁਆਂਢੀ ਸਗੇ ਸੋਦਰੇ ਆ ਗਏ ਤੇ ਹੁਣ ਨਹਾਉਣਾ ਧੋਣਾ। ਉਹ ਪਿਛਲੇ ਪਾਸੇ ਉਹਨੇ ਉਹ ਡਰਾਮਾ ਕੀਤਾ ਸੀ ਮਰਨ ਦਾ, ਉਹਨੂੰ ਕੱਢਣ ਲੱਗੇ ਤੇ ਉਹ ਲੱਤਾਂ ਉਹਨੇ ਕਢਾਈਆਂ ਸਨ ਤੇ ਜਦੋਂ ਕੱਢਣ ਲੱਗੇ ਤੇ ਚੁਗਾਠ ਵਿੱਚ ਆਈ ਤੇ ਉਹ ਇੱਕ ਕਹਿਣ ਲੱਗਾ ਵੀ ਭਾਬੀ ਕਿਵੇਂ ਕਰੀਏ? ਕਹਿੰਦੀ ਦੱਸ ਭਾਊ। ਕਹਿਣ ਲੱਗੀ ਵੀ ਭਾਊ ਦੀਆਂ ਲੱਤਾਂ ਨਹੀਂ ਮੁੜਦੀਆਂ ਤੇ ਚੁਗਾਠ ਵੱਢੀਏ ਕਿ ਲੱਤ? ਕਹਿਣ ਲੱਗੀ ਭਾ ਵੀਰ ਚੁਗਾਠਾਂ ਰੋਜ਼ ਬਣਦੀਆਂ ਨੇ, ਇਹਦਾ ਮਰਨ ਵਾਲਾ ਮਰ ਗਿਆ, ਸਤਕਾਰ ਹੀ ਕਰਨਾ, ਲੱਤ ਹੀ ਵੱਢ ਲਓ। ਉਹਨੇ ਤੇਰਾ ਬੇੜਾ ਤਾਂ ਜੇ ਲੱਤ ਢਿੱਲੀ ਕੀਤੀ ਤੇ ਲੰਘਾ ਲਿਆ ਉਹਨੂੰ, ਹੈ ਤਾਂ ਜਿਉਂਦਾ ਸੀ ਨਾ। ਨਵਾ ਤੇ ਆ ਲਿਆ ਤੇ ਫੱਟੇ ਤੇ ਪਾਇਆ। ਤੇ ਜਿਵੇਂ ਬੀਬੀਆਂ ਡਰਾਮਾ ਕਰਦੀਆਂ ਨੇ, ਯਾਦ ਰੱਖਣਾ, ਤੁਸੀਂ ਗੁੱਸਾ ਨਾ ਕਰਨਾ, ਜਿਹਨੂੰ ਅੰਦਰੋਂ ਲੱਗੀ ਹੋਵੇ ਨਾ ਉਹਨੂੰ ਤਰਜ਼ ਨਾਲ ਵੈਣ ਕੱਢਣ ਦੀ ਜਾਚ ਨਹੀਂ ਆਉਂਦੀ, ਜਿਹਨੂੰ ਲੱਗੀ ਹੋਵੇ ਨਾ। ਇੱਕ ਵਾਰਾਂ ਦੀ ਗੱਲ ਕਿ ਮੈਂ ਇੱਥੇ ਕਥਾ ਕੀਤੀ ਆ ਮਹਿਤੇ ਦੇ ਲਾਗੇ ਤੇ ਭਾਈ ਅਮਰੀਕ ਸਿੰਘ ਮੈਨੂੰ ਚੇਤੇ ਆ ਗਿਆ ਤੇ ਮੈਂ ਕਥਾ 'ਚ ਰੋਣ ਲੱਗ ਪਿਆ। ਤੇ ਮੈਂ ਕਥਾ ਕਰਕੇ ਨਿਕਲਿਆ ਤੇ ਮੈਨੂੰ ਬਜ਼ੁਰਗ ਕਹਿੰਦਾ ਵੀ ਗਿਆਨੀ ਜੀ ਹੁਣ ਤੁਸੀਂ ਸਿਆਣੇ ਹੋ ਗਏ, ਬਜ਼ੁਰਗ ਹੋ ਗਏ ਹੋ ਤੇ ਤੁਹਾਨੂੰ।